ਨੰਨੇ ਦੀ ਆਵਾਜ਼ ਆਉਣੀ ਵਾਹਿਗੁਰੂ ਜੀ, ਛੰ।
ਛੰ।
ਹਾਂਜੀ।
ਹਾਂਜੀ। ਛੱਛੇ ਕੰਨਾ ਉੱਤੇ ਬਿੰਦੀ ਛਾਂ। ਜੱਜਾ ਮੁਕਤਾ ਜ, ਜੱਜੇ ਕੰਨਾ ਜਾ, ਜੱਜੇ ਸਿਹਾਰੀ ਜੇ, ਜੱਜੇ ਬਿਹਾਰੀ ਜੀ, ਜੱਜੇ ਔਂਕੜ ਜੋ, ਜੱਜੇ ਦੁਲੈਂਕੜ ਜੂ, ਜੱਜੇ ਲਾਂ ਜੇ, ਜੱਜੇ ਦੁਲਾਵਾਂ ਜੈ, ਜੱਜੇ ਹੋੜਾ ਜੋ, ਜੱਜੇ ਕਨੌੜਾ ਜਾਓ, ਜੱਜੇ ਜੰ ਜੰ, ਜੱਜੇ ਕੰਨਾ ਉੱਤੇ ਬਿੰਦੀ ਜਾਂ। ਝੱਜਾ ਮੁਕਤਾ ਚ, ਝੱਜੇ ਕੰਨਾ ਝਾ।
ਹਾਂਜੀ, ਥੋੜਾ ਜਿਹਾ ਕੱਸ ਕੇ ਪੜੋ, ਝੱਜਾ ਮੁਕਤਾ ਚ।
ਝੱਜਾ ਮੁਕਤਾ।
ਜੇ ਦੁਲਾਂ ਦੁਬਾਰਾ ਪੜੋ।
ਝੱਜੇ ਦੁਲਾਵਾਂ ਝੈ।
ਹਾਂਜੀ, ਥੋੜਾ ਜਿਹਾ ਭਾਰਾ ਕਰਕੇ, ਚੈ ਚੈ ਦੀ ਆਵਾਜ਼, ਚੱਚੇ ਦੀ ਆਵਾਜ਼ ਨਾ ਆਵੇ, ਝੱਜੇ ਦੀ ਆਵੇ।
ਝੈ। ਝੱਜੇ ਹੋੜਾ ਝੋ, ਝੱਜੇ ਕਨੌੜਾ ਝਾਓ, ਝੱਜੇ ඤ ਕੰਨਾ ඤਾ, ඤ ਸਿਹਾਰੀ ඤ, ඤ ਬਿਹਾਰੀ ඤੀ, ඤ ਔਂਕੜ ඤੋ ਨਹੀਂ, ඤ ਔਂਕੜ ඤੋ ਨਹੀਂ।
ਹਾਂਜੀ ਹਾਂਜੀ, ਠੀਕ ਹੈ।
ਸਹੀ ਹੈ।
ਨਿਓ।
ඤ ਦੁਲੈਂਕੜ ਨਿਊ ਨਹੀਂ, ਨਿਓ।
ਉਹਦੀ ਆਵਾਜ਼ ਆਉਣੀ ਹੈ, ਨੰਨੇ ਦੁਲੈਂਕੜ ਨਿਊ।
ਨਿਊ। ඤ ਔਂਕੜ ਨਿਊ, ඤ ਲਾਂ ඤ, ඤ ਦੁਲਾਵਾਂ ඤ।
ਧਿਆਨ ਦੇ ਨਾਲ ਪੜੋ, ਫਿਰ ਮਾਤਰ ਬੋਲੋ, ਫਿਰ ਆਵਾਜ਼ ਬੋਲੋ। ਆਪ ਜੀ ਅਭਿਆਸ ਕਰੋ, ਦੁਬਾਰਾ ਮੈਂ ਫਿਰ ਸੁਣਦਾ ਆਪ ਜੀ।
ਹਾਂਜੀ। ਹਾਂਜੀ ਹਾਂਜੀ।
ਹਾਂਜੀ, ਬੀਬੀ ਕੁਲਜੀਤ ਕੌਰ।
ਜੀ।
ਜੀ, ਕੋਈ ਉਚਾਰਨ ਆਪ ਜੀ ਦਾ।
ਹਾਂਜੀ, ਸੀ ਜੀ, ਨਿਡਰ ਹੁਆ ਡਰ ਉਰ ਹੋਏ ਭਾਗੈ। ਇੱਕ ਸੀ ਜੀ।
ਹਾਂਜੀ, ਅੱਗੇ।
ਜਾ ਕਾਰਨ ਜਗ ਢੂੰਡਿਆਉ ਨੇਰਉ ਪਾਇਓ ਤਾਹਿ। ਇੱਕ ਸੀ ਜੀ।
ਹਾਂਜੀ, ਅੱਗੇ।
ਇਹੋ ਅਰ ਉਹ ਜਬ ਮਿਲੈ ਤਬ ਮਿਲਤ ਨਾ ਜਾਣੈ ਕੋਇ। ਇਹ ਉਚਾਰਨ ਸੀ।
ਹਾਂਜੀ, ਅੱਗੇ।
ਹਾਂਜੀ, ਇਹੀ ਉਚਾਰਨ ਸੀ ਜੀ।
ਠੀਕ ਹੈ ਜੀ, ਸ਼ੁਰੂ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੱਸਾ ਸੋ ਸੇਜ ਸਵਾਰੈ, ਸੋਈ ਸਹੀ ਸੰਦੇਹ ਨਿਵਾਰੈ। ਅਲਪ ਸੁਖ ਛਾਡ ਪਰਮ ਸੁਖ ਪਾਵਾ, ਤਬ ਇਹ ਤ੍ਰਿਯ ਓਹ ਕੰਤ ਕਹਾਵਾ। ਹਾਹਾ ਹੋਤ ਹੋਏ ਨਹੀਂ ਜਾਣਾ, ਜਬ ਹੀ ਹੋਏ ਤਬਹਿ ਮਨ ਮਾਨਾ। ਹੈ ਤਉ ਸਹੀ ਲਖੈ ਜਾਉ ਕੋਈ, ਤਬ ਓਹੀ ਉਹ ਇਹੋ ਨਾ ਹੋਈ। ਲਿਉ ਲਿਉ ਕਰਤ ਫਿਰੈ ਸਭ ਲੋਗ, ਤਾ ਕਾਰਨ ਵਿਆਪੈ ਬਹੁ ਸੋਗ। ਲਖਮੀ ਬਰ ਸਿਉ ਜਉ ਲਿਉ ਲਾਵੈ, ਸੋਗ ਮਿਟੈ ਸਭ ਹੀ ਸੁਖ ਪਾਵੈ। ਖੱਖਾ ਖਿਰਤ ਖਪਤ ਗਏ ਕੇਤੇ, ਖਿਰਤ ਖਪਤ ਅਜਹੂ ਨਹਿ ਚੇਤੇ। ਅਬ ਜਗ ਜਾਣ ਜਉ ਮਨਾ ਰਹੈ, ਜਹ ਕਾ ਬਿਛੁਰਾ ਤਹ ਥਿਰ ਲਹੈ। 52 ਅੱਖਰ ਜੋਰੇ ਆਣ, ਸਕਿਆ ਨਾ ਅਕ ਪਛਾਣ। ਸਤ ਕਾ ਸ਼ਬਦ ਕਬੀਰਾ ਕਹੈ, ਪੰਡਿਤ ਹੋਏ ਸੋ ਅਨਭੈ ਰਹੈ। ਪੰਡਿਤ ਲੋਗ।
ਪੰਡਤ ਲੋਗਹਿ ਕਉ ਬਿਉਹਾਰ, ਗਿਆਨਵੰਤ ਕਉ ਤਤ ਵਿਚਾਰ। ਜਾ ਕੈ ਜੀਅ ਜੈਸੀ ਬੁੱਧ ਹੋਈ, ਕਹੈ ਕਬੀਰ ਜਾਣੈਗਾ ਸੋਈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗਉੜੀ ਥਿਤੀ ਕਬੀਰ ਜੀ ਕੀ। ਸ਼ਲੋਕ। 15 ਥਿਤੀ ਸਾਤ ਵਾਰ, ਕਹੈ ਕਬੀਰ ਉਰਵਾਰ ਨਾ ਪਾਰ। ਸਾਧਿਕ ਸਿੱਧ ਲਖੈ ਜਉ ਭੇਉ, ਆਪੇ ਕਰਤਾ ਆਪੇ ਦੇਉ। ਥਿਤੀ ਅੰਮਾਵਸ ਮਹਿ ਆਸ ਨਿਵਾਰਹੁ, ਅੰਤਰਜਾਮੀ ਰਾਮ ਸਮਾਰਹੁ। ਜੀਵਤ ਪਾਵਹੁ ਮੋਖ ਦੁਆਰ, ਅਨਭਉ ਸ਼ਬਦ ਤਤ ਨਿਜ ਸਾਰ। ਚਰਨ ਕਮਲ ਗੋਬਿੰਦ ਰੰਗ ਲਾਗਾ, ਸੰਤ ਪ੍ਰਸਾਦ ਭਏ ਮਨ ਨਿਰਮਲ। ਹਰ ਕੀਰਤਨ ਮਹਿ ਅਨਦਿਨ ਜਾਗਾ। ਰਹਾਉ। ਪਰਿਵਾ ਪ੍ਰੀਤਮ ਕਰੋ ਵਿਚਾਰ, ਘਟ ਮਹਿ ਖੇਲੈ ਅਘਟ ਅਪਾਰ। ਕਾਲ ਕਲਪਨਾ ਕਦੇ ਨਾ ਖਾਏ, ਆਦਿ ਪੁਰਖ ਮਹਿ ਰਹੈ ਸਮਾਏ। ਦੁਤੀਆ ਦੁਹ ਕਰ ਜਾਣੈ ਅੰਗ, ਮਾਇਆ ਬ੍ਰਹਮ ਰਮੈ ਸਭ ਸੰਗ। ਨਾ ਉਹ ਬਢੈ ਨਾ ਘਟਤਾ ਜਾਏ, ਅਕੁਲ ਨਿਰੰਜਨ ਏਕੈ ਭਾਏ। ਤ੍ਰਿਤੀਆ ਤੀਨੇ ਸਮ ਕਰ ਲਿਆਵੈ, ਆਨੰਦ ਮੂਲ ਪਰਮ ਪਦ ਪਾਵੈ। ਸਾਧ ਸੰਗਤ ਉਪਜੈ ਵਿਸਵਾਸ, ਬਾਹਰ ਭੀਤਰ ਸਦਾ ਪ੍ਰਗਾਸ। ਚੌਥੈ ਚੰਚਲ ਮਨ ਕਉ ਗਹੋ, ਕਾਮ ਕ੍ਰੋਧ ਸੰਗ ਕਬਹੁ ਨਾ ਬਹੋ। ਜਲ ਥਲ ਮਾਹੇ ਆਪਹਿ ਆਪ, ਆਪੈ ਜਪਹੁ ਆਪਣਾ ਜਾਪ। ਪਾਂਚੈ ਪੰਚ ਤਤ ਵਿਸਥਾਰ, ਕਨਿਕ ਕਾਮਨੀ ਜੁਗ ਬਿਵਹਾਰ। ਪ੍ਰੇਮ ਸੁਧਾ ਰਸ ਪੀਵੈ ਕੋਇ, ਜਰਾ ਮਰਨ ਦੁਖ ਫੇਰ ਨਾ ਹੋਏ। ਛਠ ਖਟ।
ਹਾਂਜੀ, ਸੁਧਾ ਰਸ ਵੱਖਰਾ ਵੱਖਰਾ ਪੜ੍ਹਨਾ।
ਵੱਖਰਾ ਜੀ, ਠੀਕ ਹੈ ਜੀ।
ਹਾਂਜੀ।
ਪ੍ਰੇਮ ਸੁਧਾ ਰਸ ਪੀਵੈ ਕੋਇ, ਜਰਾ ਮਰਨ ਦੁਖ ਫੇਰ ਨਾ ਹੋਏ। ਛਠ ਖਟ ਚਕਰ ਛਹੁ ਦਿਸ ਧਾਏ, ਬਿਨ ਪਰਚੈ ਨਹੀਂ ਥਿਰਾ ਰਹਾਏ। ਦੁਬਿਧਾ ਮੇਟ ਖਿਮਾ ਗਹਿ ਰਹੋ, ਕਰਮ ਧਰਮ ਕੀ ਸੂਲ ਨਾ ਸਹੋ। ਸਾਤੈ ਸਤ ਕਰ ਬਾਚਾ ਜਾਣ, ਆਤਮ ਰਾਮ ਲੇਹੁ ਪਰਵਾਣ। ਛੂਟੈ ਸੰਸਾ ਮਿਟ ਜਾਹੇ ਦੁਖ, ਸੁਨ ਸਰੋਵਰ ਪਾਵਹੁ ਸੁਖ। ਅਸ਼ਟਮੀ ਅਸ਼ਟ ਧਾਤ ਕੀ ਕਾਇਆ, ਤਾ ਮਹਿ ਅਕੁਲ ਮਹਾਨਿਧ ਰਾਇਆ। ਗੁਰ ਗਮ ਗਿਆਨ ਬਤਾਵੈ ਭੇਦ, ਉਲਟਾ ਰਹੈ ਅਭੰਗ ਅਛੇਦ। ਨੌਮੀ ਨਵੈ ਦੁਆਰ ਕਉ ਸਾਧ, ਬਹਿਤੀ ਮਨਸਾ ਰਾਖਹੁ ਬਾਂਧ। ਲੋਭ ਮੋਹ ਸਭ ਬੀਸਰ ਜਾਹੁ, ਜੁਗ ਜੁਗ ਜੀਵਹੁ ਅਮਰ ਫਲ ਖਾਹੁ। ਦਸਮੀਂ ਦਹਿ ਦਿਸ ਹੋਏ ਆਨੰਦ, ਛੂਟੈ ਭਰਮ ਮਿਲੈ ਗੋਬਿੰਦ। ਜੋਤ ਸਰੂਪੀ ਤਤ ਅਨੂਪ, ਅਮਲ ਨਾ ਮਲਨ ਛਾਹ ਨਹੀਂ।
ਹਾਂਜੀ,
ਏਕਾਦਸੀ
ਅਮਾਲ।
ਅਮਲ।
ਅਮਾਲ ਪਾਠ ਕਰਨਾ।
ਤੇਰਸ ਤੇਰਹ ਅਗੰਮ ਬਖਾਣ, ਅਰਧ ਉਰਧ ਵਿੱਚ ਸਮ ਪਹਿਚਾਣ। ਨੀਚ ਊਚ ਨਹੀਂ ਮਾਨ ਅਮਾਨ। ਵਿਆਪਕ ਵਾਹਿਗੁਰੂ ਵਿਆਪਕ ਰਾਮ ਸਗਲ ਸਗਲ ਸਮਾਨ।
ਮਾਣ। ਚੌਦਸ ਚੌਦਹ ਲੋਕ ਮਝਾਰ, ਰੋਮ ਰੋਮ ਮਹਿ ਬਸਹਿ ਮੁਰਾਰ। ਸਤ ਸੰਤੋਖ ਕਾ ਧਰੋ ਧਿਆਨ, ਕਥਨੀ ਕਥੀਐ ਬ੍ਰਹਮ ਗਿਆਨ। ਪੂਨਿਓ ਪੂਰਾ ਚੰਦ ਆਕਾਸ, ਪਸਰਹਿ ਕਲਾ ਸਹਿਜ ਪ੍ਰਗਾਸ। ਆਦ ਅੰਤ ਮਧ ਹੋਏ ਰਹਿਆ ਥੀਰ, ਸੁਖ ਸਾਗਰ ਮਹਿ ਰਮਹਿ ਕਬੀਰ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗਉੜੀ ਵਾਰ ਕਬੀਰ ਜੀਓ ਕੇ ਸੱਤ। ਬਾਰ ਬਾਰ ਹਰ ਕੇ ਗੁਣ ਗਾਵੋ।
ਹਾਂਜੀ ਵਾਹਿਗੁਰੂ ਜੀ।
ਹਾਂਜੀ।
ਇਹਨਾਂ ਨੂੰ ਵੱਖਰਾ ਵੱਖਰਾ ਨਿਖੇੜ ਕੇ ਪੜ੍ਹਨਾ। ਰਾਗ ਗੌੜੀ ਵਾਰ ਕਬੀਰ ਜੀਓ ਕੇ ਸੱਤ।
ਠੀਕ ਹੈ ਜੀ। ਰਾਗ ਗਉੜੀ ਵਾਰ ਕਬੀਰ ਜੀਓ ਕੇ ਸੱਤ। ਬਾਰ ਬਾਰ।
ਨਹੀਂ ਵਾਹਿਗੁਰੂ ਜੀ, ਰਾਗ ਗੌੜੀ ਵਾਰ ਕਬੀਰ ਜੀਓ ਕੇ ਸੱਤ।
ਹਾਂਜੀ। ਰਾਗ ਗਉੜੀ ਵਾਰ ਕਬੀਰ ਜੀਓ ਕੇ ਸੱਤ। ਠੀਕ ਹੈ ਜੀ।
ਹਾਂਜੀ।
ਬਾਰ ਬਾਰ ਹਰ ਕੇ ਗੁਣ ਗਾਵੋ, ਗੁਰ ਗਮ ਭੇਦ ਸੋ ਹਰ ਕਾ ਪਾਵੋ। ਰਹਾਉ। ਆਦਿਤ ਕਰੈ ਭਗਤ ਆਰੰਭ, ਕਾਇਆ ਮੰਦਰ ਮਨਸਾ ਥੰਭ। ਅਹਨਿਸ ਅਖੰਡ ਸੋ ਰਹੀ ਜਾਏ, ਤਉ ਅਨਹਦ ਬੇਨ ਸਹਿਜ ਮਹਿ ਬਾਏ। ਸੋਮਵਾਰ ਸਸ ਅੰਮ੍ਰਿਤ ਝਰੈ, ਚਾਖਤ ਬੇਗ ਸਗਲ ਬਿਖ ਹਰੈ। ਬਾਣੀ ਰੋਕਿਆ ਰਹੈ ਦੁਆਰ, ਤਉ ਮਨ ਮਤ ਵਾਰੋ ਪੀਵਨ ਹਾਰ। ਮੰਗਲਵਾਰੇ ਲੇ ਮਾਹੀਤ, ਪੰਚ ਚੋਰ ਕੀ ਜਾਣੈ ਰੀਤ। ਘਰ ਛੋਡੇ ਬਾਹਰ ਨਿਜ ਵਾਹਿਗੁਰੂ, ਘਰ ਛੋਡੇ ਬਾਹਰ ਜਿਨ ਜਾਏ, ਨਾਤਰ ਖਰਾ ਰਿਸੈ ਹੈ ਰਾਏ। ਬੁੱਧਵਾਰ ਬੁੱਧ ਕਰੈ ਪ੍ਰਗਾਸ, ਹਿਰਦੈ ਕਮਲ ਮਹਿ ਹਰ ਕਾ ਬਾਸ। ਗੁਰ ਮਿਲ ਦੋਊ ਏਕ ਸਮ ਧਰੈ, ਉਰਧ ਪੰਕ ਲੈ ਸੂਧਾ ਕਰੈ। ਬ੍ਰਹਸਪਤ ਬਿਖਿਆ ਦੇ ਬਹਾਏ, ਤੀਨ ਦੇਵ ਏਕ ਸੰਗ ਲਾਏ। ਤੀਨ ਨਦੀ ਤਹ ਤ੍ਰਿਕੁਟੀ ਮਾਹਿ, ਅਹਨਿਸ ਕਸਮਲ ਧੋਵਹਿ ਨਾਹਿ। ਸੁਕ੍ਰਿਤ ਸਹਾਰੈ ਸੋ ਇਹ ਬ੍ਰਤ ਚੜੈ, ਅਨਦਿਨ ਆਪ ਆਪ ਸਿਉ ਲੜੈ। ਅਨਦਿਨ ਆਪ ਆਪ ਸਿਉ ਲੜੈ। ਸੁਰਖੀ ਪਾਂਚਉ ਰਾਖੈ ਸਭੈ, ਤਉ ਦੂਜੀ ਦ੍ਰਿਸ਼ਟ ਨ ਪੈਸੈ ਕਬੈ। ਥਾਵਰ ਥਿਰ ਕਰ ਰਾਖੈ ਸੋਏ, ਜੋਤ ਦੀ ਵੱਟੀ ਘਟ ਮਹਿ ਜੋਏ। ਬਾਹਰ ਭੀਤਰ ਭਇਆ ਪ੍ਰਗਾਸ, ਤਬ ਹੁਆ ਸਗਲ ਕਰਮ ਕਾ ਨਾਸ। ਜਬ ਲਗ ਘਟ ਮਹਿ ਦੂਜੀ ਆਣ, ਤਉ ਲਉ ਮਹਿਲ ਨਾ ਲਾਭੈ ਜਾਣ। ਤਉ ਲਉ ਮਹਿਲ ਨਾ ਲਾਭੈ ਜਾਣ। ਰਮਤ ਰਾਮ ਸਿਉ ਲਾਗੋ ਰੰਗ, ਕਹਿ ਕਬੀਰ ਤਬ ਨਿਰਮਲ ਅੰਗ। ਰਾਗ ਗਉੜੀ।
ਹਾਂਜੀ, ਆਪ ਜੀ ਇੱਥੇ ਵਿਸ਼ਰਾਮ ਲਾਓ।
ਠੀਕ ਹੈ।
ਹਾਂਜੀ, ਭਾਈ ਕੀਰਤ ਸਿੰਘ
ਹਾਂਜੀ, 396 ਅੰਕ ਤੇ ਜੀ।
ਜੀ।
ਹਾਂਜੀ, ਸ਼ੁਰੂ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਸਰਬ ਸੁਖਾ ਮੈਂ ਭਾਲਿਆ ਹਰ ਜੇਵਡ ਨ ਕੋਈ। ਗੁਰ ਤੁਠੇ ਤੇ ਪਾਈਐ ਸਚ ਸਾਹਿਬ ਸੋਈ। ਬਲਿਹਾਰੀ ਗੁਰ ਆਪਣੇ ਸਦ ਸਦ ਕੁਰਬਾਨਾ। ਨਾਮ ਨ ਵਿਸਰੋ ਇਕ ਖਿਨ ਚਸਾ ਇਹੋ ਕੀਜੈ ਦਾਨਾ। ਰਹਾਉ। ਭਾਗਠ ਸੱਚਾ ਸੋਇ ਹੈ ਜਿਸ ਹਰ ਤਨ ਅੰਤਰ। ਸੋ ਛੂਟੈ ਮਹਾਜਾਲ ਤੇ ਜਿਸ ਗੁਰ ਸ਼ਬਦ ਨਿਰੰਤਰ। ਗੁਰ ਕੀ ਮਹਿਮਾ ਕਿਆ ਕਹਾ ਗੁਰ ਬਿਬੇਕ ਸਤ ਸਰ। ਉਹ ਆਦਿ ਜੁਗਾਦਿ ਜੁਗਹਿ ਜੁਗ ਪੂਰਾ ਪਰਮੇਸ਼ਰ। ਨਾਮ ਧਿਆਵਹੁ ਸਦ ਸਦਾ ਹਰ ਹਰ ਮਨ ਰੰਗੇ। ਜੀਉ ਪ੍ਰਾਨ ਤਨ ਗੁਰੂ ਹੈ ਨਾਨਕ ਕੈ ਸੰਗੇ। ਆਸਾ ਮਹੱਲਾ ਪੰਜਵਾਂ। ਸਾਈ ਅਲਖ ਅਪਾਰ ਭੋਰੀ ਮਨ ਵਸੈ। ਦੂਖ ਦਰਦ ਰੋਗ ਮਾਹਿ ਮੈਡਾ ਹਬ ਨਸੈ। ਹਉ ਵੰਨਿਆ ਕੁਰਬਾਨ ਸਾਈ ਆਪਣੇ ਹੋਵੈ ਅਨੰਦ ਘਣਾ ਮਨ ਤਨ ਜਾਪਣੇ। ਰਹਾਉ। ਬਿੰਦਕ ਗਾਲ ਸੁਣੀ ਸੱਚੇ ਤਿਸ ਧਣੀ। ਸੁਖੀ ਹੂੰ ਸੁਖ ਪਾਇ ਮਾਹਿ ਨ ਕੀਮ ਗਣੀ। ਨੈਣ ਪਸੰਦੋ ਸੋਇ ਭੇਖ ਮੁਸਤਕ ਭਈ। ਮੈਂ ਨਿਰਗੁਣ।
ਹਾਂਜੀ, ਨੈਣ ਪਸੰਦੋ ਸੋਏ, ਪੇਖ ਬੋਲਣਾ ਹੈ ਪੱਪੇ ਦੇ ਨਾਲ, ਭੱਬੇ ਨਾਲ ਨਹੀਂ ਬੋਲਣਾ ਆਪ ਜੀ, ਭੱਬੇ ਨਾਲ ਬੋਲ ਰਹੇ। ਤੇ ਮੁਸਤਾਕ ਭਈ, ਮੁਸਤਕ ਪਾਠ ਨਹੀਂ।
ਨੈਣ।